ਸਾਰੇ ਹੀ ਸੱਜਣਾ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਰਾਜਸਥਾਨ ਦੇ ਸਾਦੁਲ ਸ਼ਹਿਰ ਦੇ ਨਹਿਰ ਦੀਆਂ ਤਸਵੀਰਾਂ ਤੁਹਾਡੇ ਨਾਲ ਮੈਂ ਸਾਂਝੀਆਂ ਕਰਨ ਜਾ ਰਿਹਾ, ਜਿੱਥੇ ਕਿ ਪਾਣੀ ਦੇ ਵਿੱਚ ਜਿਹੜੇ ਖਸਖਸ ਦੀ ਜਿਹੜੀ ਖੇਤੀ ਹੁੰਦੀ ਹੈ, ਜਾਂ ਆਪਾਂ ਕਹੀਏ ਡੋਡੇ ਜਿਹੜੇ ਹੁੰਦੇ ਆ, ਉਹ ਇਹਦੇ ਵਿੱਚ ਤੈਰ ਕੇ ਆਉਣ ਦੀ ਜਿਹੜੀ ਰਿਪੋਰਟ ਆ ਉਹ ਮਿਲੀ ਆ। ਤੇ ਤਸਵੀਰਾਂ ਮੈਂ ਨਹੀਂ ਦਿਖਾ ਸਕਦਾ, ਤੇ ਕਾਫੀ ਲੋਕ ਇੱਥੇ ਜਾਲੀਆਂ ਜੂਲੀਆਂ ਲਾ ਕੇ ਇਸ ਚੀਜ਼ ਨੂੰ ਇਕੱਠਾ ਵੀ ਕਰ ਰਹੇ ਆ ਤੇ ਤੁਹਾਨੂੰ ਦਿਖਾ ਰਹੇ ਆ। ਕਾਫੀ ਇੱਥੇ ਲੋਕ ਇਕੱਠੇ ਹੋਏ ਆ। ਇੱਕ ਮਿੰਟ, ਤੇ ਆਹ ਦੇਖੋ ਲੋਕ ਇਕੱਠੇ ਕਰ ਰਹੇ ਇੱਥੇ ਇਹ ਪਾਣੀ ਦੇ ਵਿੱਚੋਂ। ਤੇ ਜਦੋਂ ਸੀਨੀਅਰ ਸਾਡੇ ਜਿਹੜੇ ਪੱਤਰਕਾਰ ਭਰਾ ਉਹਨਾਂ ਨਾਲ ਗੱਲਬਾਤ ਕਰੀ ਤਾਂ ਉਹਨਾਂ ਨੇ ਦੱਸਿਆ ਵੀ punjab ਦੇ ਵਿੱਚ ਕਿੱਥੇ ਅਵੈਧ ਤੌਰ ਤੇ ਕੰਮ ਚੱਲ ਰਿਹਾ ਸੀ ਤੇ ਉਹਨਾਂ ਨੇ ਕੋਈ ਨਹਿਰ ਦੇ ਵਿੱਚ ਟਰੱਕ ਦੀ ਜਿਹੜੀ ਸਿੱਧੀ ਪਲਟੀ ਆ ਉਹ ਮਾਰੀ ਹੈ, ਜਾਂ ਆਪਾਂ ਕਹਿ ਸਕਦੇ ਆ ਕੋਈ ਨਾ ਕੋਈ ਰੋਲਾ ਜ਼ਰੂਰ ਆ।
ਗਰੁੱਪ 'ਚ ਪਾਉਣਾ।
ਦੇਖੋ ਇਹ ਤਸਵੀਰਾਂ ਦੇ ਵਿੱਚ ਦਿਖਾ ਰਿਹਾ, ਦੇਖੋ ਡੋਡੇ ਕਿਸ ਤਰ੍ਹਾਂ ਪਾਣੀ ਦੇ ਵਿੱਚ ਤੈਰ ਕੇ ਨਹਿਰ ਦੇ ਵਿੱਚ ਜਾ ਰਹੇ ਆ। ਤੇ ਆ ਦਿਖਾਇਓ ਬਈ ਥੋੜਾ ਜਿਹਾ। ਤੇ ਸ਼ਹਿਰ ਦੇ ਕਾਫੀ ਲੋਕ ਇੱਥੇ ਇਕੱਠੇ ਹੋਏ ਆ ਤੇ ਬਹੁਤੇ ਲੋਕਾਂ ਨੇ ਜਾਲੀਆਂ ਜੂਲੀਆਂ ਵੀ ਇੱਥੇ ਲਾ ਰੱਖੀਆਂ। ਸਾਨੂੰ ਵੀ ਜਿਵੇਂ ਹੀ ਇਸ ਚੀਜ਼ ਦੀ ਜਿਹੜੀ ਖਬਰ ਆ ਉਹ ਮਿਲੀ ਤਾਂ ਅਸੀਂ ਮੌਕਾ ਦੇਖਣ ਲਈ ਇੱਥੇ ਪਹੁੰਚੇ। ਤੇ ਆਹ ਦੇਖੋ ਪਾਣੀ ਦੇ ਵਿੱਚ ਜਿਹੜੇ ਖਸਖਸ ਦੀ ਜਿਹੜੀ ਖੇਤੀ ਹੁੰਦੀ ਆ ਤੇ ਜਿਹੜੇ ਡੋਡੇ ਹੁੰਦੇ ਆ ਉਹ ਇਹਦੇ ਵਿੱਚ ਬਹਿ ਕੇ ਆਉਣ ਦੀ ਰਿਪੋਰਟ ਮਿਲੀ ਸੀ। ਤੇ ਸ਼ਹਿਰ ਦੇ ਕੁਝ ਲੋਕ ਇੱਥੇ ਖੜੇ ਆ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਆਂ ਵੀ ਉਹਨਾਂ ਨੇ ਕਿੰਨਾ ਕੁ ਸਮਾਂ ਪਹਿਲਾਂ ਆ ਚੀਜ਼ ਆ ਜਿਹੜੀ ਵੇਖੀ ਸੀ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਜੋ ਲੋਕ ਵੇਖ ਰਹੇ ਆ ਥੋੜਾ ਜਿਹਾ ਆਪਣੇ ਬਾਰੇ ਦੱਸੋ।
ਹਾਂਜੀ, ਇਹਦੇ ਵਿੱਚ ਖਸਖਸ ਦੀ ਖੇਤੀ ਦੇ ਡੋਡੇ ਆ ਰਹੇ ਆ ਸਾਡੇ ਕੋਲ।
ਫੁੱਲ ਕਹਿ ਸਕਦੇ ਆ ਆਪਾਂ ਉਹਨੂੰ।
ਹਾਂਜੀ, ਫੁੱਲ ਚੜੇ ਉਹ ਕੀ ਕਹਿ ਸਕਦੇ ਆ, ਪਿੱਛੇ ਸਾਡੇ ਕੋਲ ਵੀਡੀਓ ਆਈ ਆ, ਕਹਿੰਦੇ ਟਰੱਕ ਪਲਟਿਆ ਕੋਈ, ਉਹਦੇ ਕਾਰਨ ਮਤਲਬ ਇਹ ਡੋਡੇ ਆ ਰਹੇ ਆ।
ਹਾਂ, ਖਸਖਸ ਵਾਲੇ ਫੁੱਲ।
ਸਾਰੀ ਨਹਿਰ ਦੇ ਵਿੱਚ ਆ ਰਹੇ ਆ, ਇੱਧਰ ਵੀ ਆ ਰਹੇ ਆ, ਗੱਦਰਗੜੇ ਵੀ ਆ ਰਹੇ ਆ।
ਠੀਕ ਹੈ। ਹੂੰ
ਤੇ ਇੱਧਰ ਵੀ ਪਿੱਛੇ ਵੀ ਜਾਲੀ ਲਾ ਰੱਖੀ ਕਿਸੇ ਨੇ, ਇੱਧਰ ਵੀ ਚੁੱਕੀ ਜਾਂਦੇ ਲੋਕ, ਇਹ ਜਾਲੀਆਂ ਲਾ ਰੱਖੀਆਂ।
ਹੂੰ ਹੂੰ ਠੀਕ ਹੈ।
ਇਹ ਪਤਾ ਨਹੀਂ।
ਤੇ ਸਿੰਘ ਸਾਹਿਬ, ਤੁਸੀਂ ਕਿੰਨਾ ਕੁ ਚਿਰ ਪਹਿਲਾਂ ਤੁਹਾਨੂੰ ਆ ਚੀਜ਼ ਦੀ ਖਬਰ ਮਿਲੀ ਸੀ ਵੀ ਇੱਥੇ ਜਿਹੜੇ ਪਾਣੀ ਦੇ ਵਿੱਚ ਡੋਡੇ ਆ ਜਿਹੜੇ ਉਹ ਤੈਰ ਕੇ ਆ ਰਹੇ ਆ?
ਸਾਡੇ ਕੋਲ ਵੀਡੀਓ ਆਈ ਸੀਗੀ ਗਰੁੱਪ ਦੇ ਵਿੱਚ, ਕਿਸੇ ਨੇ ਗਰੁੱਪ ਦੇ ਵਿੱਚ ਵੀਡੀਓ ਪਾਈ ਸੀ।
ਠੀਕ ਹੈ। ਹਾਂ, ਉਹ ਸਾਡੇ ਸਾਦੁਲ ਸ਼ਹਿਰ ਤੋਂ ਮਨੀਸ਼ ਸ਼ਰਮਾ ਜੀ ਪੱਤਰਕਾਰ ਸਾਡੇ ਸੀਨੀਅਰ, ਉਹਨਾਂ ਨੇ।
ਹਾਂਜੀ, ਉਹ ਵੀਡੀਓ ਦੇਖ ਕੇ ਅਸੀਂ ਦੇਖਣ ਵਾਸਤੇ, ਅਸੀਂ ਨਹਿਰ ਦੇ ਵਿੱਚ ਦੇਖਣ ਵਾਸਤੇ ਆ ਗਏ ਕਿ ਦੇਖੀਏ ਸਰ ਕੀ ਚੀਜ਼ ਹੈ।
ਠੀਕ ਹੈ। ਤਾਂ ਜਦੋਂ ਤੁਸੀਂ ਇੱਥੇ ਪਹੁੰਚੇ ਉਦੋਂ ਕਿੰਨੇ ਕੁ ਲੋਕ ਇੱਥੇ ਜਿਹੜੇ ਇਸ ਚੀਜ਼ ਨੂੰ ਇਕੱਠੀ ਕਰ ਰਹੇ ਸੀ?
ਲਗਭਗ 15-20 ਜਣੇ ਲੋਕ ਸੀਗੇ। ਹੁਣ ਤਾਂ ਬਹੁਤ ਘੱਟ ਹੋ ਗਏ ਇਹਦੇ ਵਿੱਚ। ਲਗਭਗ ਸਭ ਨੂੰ ਪਤਾ ਲੱਗ ਗਿਆ ਹੋਣਾ।
ਠੀਕ ਹੈ।
ਇਹਦੇ ਵਿੱਚ ਹੁਣ ਪਹਿਲਾਂ ਨਹਿਰ ਭਰੀ ਆਉਂਦੀ ਸੀਗੀ।
ਤਾਂ ਇੱਥੋਂ ਦੇ ਲੋਕਾਂ ਦਾ ਜਿਹੜਾ ਇਹ ਕਹਿਣਾ ਵੀ ਹੁਣ ਜਿਹੜੀ ਇਹਨਾਂ ਦੀ ਗਿਣਤੀ ਆ ਉਹ ਕਾਫੀ ਘੱਟ ਹੋ ਚੁੱਕੀ ਹੈ ਤੇ ਦਿਨੇ ਇਹਦੇ ਵਿੱਚ ਕਾਫੀ ਭਾਰੀ ਮਾਤਰਾ ਦੇ ਵਿੱਚ ਜਿਹੜੇ ਡੋਡੇ ਆ ਉਹ ਤੈਰ ਕੇ ਇੱਥੇ ਪਹਿਲਾਂ ਲੋਕਾਂ ਵੱਲੋਂ ਜਾਲੀ ਵੀ ਲਾਈ ਗਈ ਤੇ ਬਹੁਤ ਸਾਰੇ ਲੋਕ, ਇਹਨਾਂ ਦਾ ਕਹਿਣਾ, ਇੱਕ ਮਿੰਟ ਸਿੰਘ ਸਾਹਿਬ, ਇਹਨਾਂ ਦਾ ਇਹ ਵੀ ਕਹਿਣਾ ਵੀ ਬਹੁਤ ਸਾਰੇ ਲੋਕ ਜਾਲੀਆਂ ਲਾ ਕੇ ਤੇ ਇੱਥੋਂ ਡੋਡੇ ਆ ਜਿਹੜੇ ਉਹ ਕਾਫੀ ਲੋਕ ਕੱਢ ਕੇ ਵੀ ਲੈ ਗਏ ਆ। ਤੇ ਖਸਖਸ ਦੀ ਆਪਾਂ ਕਹਿ ਸਕਦੇ ਆ ਫੁੱਲ ਆ, ਦੇਖੋ ਇਹ ਜਾ ਰਹੀ ਹੈ ਤੈਰ ਕੇ, ਕਾਲੇ ਰੰਗ ਦੇ ਆ ਇਹ। ਤੇ ਦੇਖੋ ਇਹ ਸਾਦੁਲ ਸ਼ਹਿਰ ਨਹਿਰ ਦੀਆਂ ਤਸਵੀਰਾਂ ਜੋ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਤੇ ਅੱਗੇ ਵੀ ਲੈ ਕੇ ਚੱਲਦੇ ਹਾਂ। ਇੱਕ ਮਿੰਟ ਆਇਓ ਸਿੰਘ ਸਾਹਿਬ।
ਉਹ ਫੁੱਲ ਕੱਢ ਲਓ।
ਅਸੀਂ ਜਦੋਂ ਇੱਥੇ ਪਹੁੰਚੇ ਤਾਂ ਉਦੋਂ ਕਾਫੀ ਲੋਕ ਇੱਥੇ ਖੜੇ ਸੀ, ਪਰ ਬਹੁਤ ਸਾਰੇ ਲੋਕ ਇੱਥੋਂ ਹੁਣ ਚਲੇ ਗਏ। ਦੇਖੋ ਜਾਲੀਆਂ ਜਿਹੜੀਆਂ ਲਾਈਆਂ ਗਈਆਂ ਲੋਕਾਂ ਵੱਲੋਂ। ਤਾਂ ਇਹ ਇੱਕ news ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ ਇਹ punjab ਦੇ ਨਹਿਰ ਤੋਂ ਆ ਦੇਖੋ। ਤੇ ਲੋਕਾਂ ਦਾ ਕਹਿਣਾ ਵੀ ਹੁਣ ਇਹਦੀ ਥੋੜੀ ਜਿਹੀ ਗਿਣਤੀ ਹੈ ਜਿਹੜੀ ਉਹ ਘਟ ਗਈ। ਦਿਨੇ ਇੱਥੇ ਕਾਫੀ ਭਾਰੀ ਮਾਤਰਾ ਦੇ ਵਿੱਚ ਜਿਹੜੀ ਡੋਡੇ ਆ ਉਹ ਪਾਣੀ ਦੇ ਵਿੱਚ ਤੈਰ ਕੇ ਇੱਥੇ ਜਿਹੜੀ ਨਹਿਰ ਆ ਸਾਦੁਲ ਸ਼ਹਿਰ ਲੋਕਲ ਨਹਿਰ ਉਹਦੇ ਵਿੱਚ ਤੈਰ ਕੇ ਆਏ ਤੇ ਗੱਦੜਖੇੜੇ ਪਿੰਡ 'ਚ ਜਿਹੜਾ ਪਾਣੀ ਜਾਂਦਾ ਉਹਦੇ ਵਿੱਚ ਵੀ ਆਖਿਆ ਜਾ ਰਿਹਾ ਵੀ ਇਹਦੇ ਵਿੱਚ ਡੋਡੇ ਆ ਜਿਹੜੇ ਤੈਰ ਕੇ ਆਏ ਆ। ਦੇਖੋ ਇਹ ਜਾ ਰਹੇ ਆ। ਇਹ ਜੋ ਤੁਸੀਂ ਕਾਲੇ ਕਾਲੇ ਦੇਖ ਰਹੇ ਹੋ ਸਾਰੇ ਡੋਡੇ ਹੀ ਆ। ਤਾਂ ਬਹੁਤ ਬਹੁਤ ਧੰਨਵਾਦ। ਤੇ ਇਹਦਾ ਜਿਹੜਾ ਬਰੀਕੀ ਕਾਰਨ ਆ ਉਹ ਨਹੀਂ ਪਤਾ ਵੀ ਇਹ ਕਿੱਥੋਂ ਤੈਰ ਕੇ ਆ ਰਹੀ ਹੈ ਤੇ ਇਸ ਦੇ ਪਿੱਛੇ ਦਾ ਜਿਹੜਾ ਕਾਰਨ ਆ ਉਹ ਕੀ ਆ। ਤਾਂ ਬਹੁਤ ਬਹੁਤ ਧੰਨਵਾਦ।